ਬੀਤੀ ਸ਼ਾਮ ਸ਼ਿਵ ਸੈਨਾ ਪੰਜਾਬ ਦੇ ਨੇਤਾ ਰਾਜੇਸ਼ ਪਲਟਾ ਨਾਲ ਮਾਰਕੁੱਟ ਤੋਂ ਬਾਅਦ ਜਿੱਥੇ ਕਿ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ, ਉੱਥੇ ਇਸ ਮਾਰਕੁੱਟ ਤੋਂ ਬਾਅਦ ਸਮੂਹ ਹਿੰਦੂ ਸੰਗਠਨਾਂ ਦੀ ਅਹਿਮ ਮੀਟਿੰਗ ਮੰਦਰ ਸ਼੍ਰੀ ਹਨੂੰਮਾਨਗੜ੍ਹੀ, ਜੀਟੀ ਰੋਡ, ਫਗਵਾੜਾ ਵਿਖੇ ਹੋਈ, ਜਿਸ ਵਿੱਚ ਹਿੰਦੂ ਸੰਗਠਨਾਂ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਵੀ ਮੌਜੂਦ ਸਨ। ਮੀਟਿੰਗ ਦੌਰਾਨ ਸ਼ਿਵ ਸੈਨਾ ਦੇ ਨੇਤਾਵਾਂ ਦਾ ਕਹਿਣਾ ਹੈ ਕਿ ਹਿੰਦੂ ਨੇਤਾ ਰਾਜੇਸ਼ ਪਲਟਾ ਨਾਲ ਹੋਈ ਮਾਰਕੁੱਟ ਕਾਫੀ ਨਿੰਦਣਯੋਗ ਹੈ ਤੇ ਸ਼ਰਾਰਤੀ ਅਨਸਰ ਸ਼ਹਿਰ ਦਾ ਮੁੜ ਤੋਂ ਮਾਹੌਲ ਖਰਾਬ ਕਰਨ ਦੀਆਂ ਕੋਝੀਆਂ ਚਾਲਾਂ ਚੱਲ ਰਹੇ ਨੇ, ਜਿਸ ਨੂੰ ਹਿੰਦੂ ਸਮਾਜ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਉਨ੍ਹਾਂ ਕਿਹਾ ਕਿ ਅਗਰ ਪੁਲਿਸ ਨੇ ਉਕਤ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਨਾ ਕੀਤਾ ਤਾਂ ਪੰਜਾਬ ਭਰ ਦੇ ਹਿੰਦੂ ਫਗਵਾੜਾ ਦੀ ਧਰਤੀ ਤੇ ਪਹੁੰਚ ਕੇ ਅੰਦੋਲਨ ਸ਼ੁਰੂ ਕਰਨਗੇ। ਆਗੂਆਂ ਨੇ ਇਹ ਵੀ ਕਿਹਾ ਕਿ ਇਸ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ ਹੈ ਤੇ ਉਸ ਮੁਤਾਬਕ ਹੀ ਜੁਰਮ ਵਿੱਚ ਵਾਧਾ ਕੀਤਾ ਜਾਵੇ।
ਥੋੜੇ ਸਮੇਂ ਦੇ ਵਿੱਚ ਹੀ ਸਾਡੇ ਭੋਲੇਨਾਥ ਦਾ, ਸਾਡੇ ਅਰਾਧੇ ਭੋਲੇਨਾਥ ਜੀ ਦਾ ਮਹਾ ਸ਼ਿਵਰਾਤਰੀ ਦਾ ਉਤਸਵ ਆ ਰਿਹਾ, ਜਿਹਦੀ ਤਿਆਰੀਆਂ ਦੇ ਲਈ ਸਾਡੇ ਇੱਥੋਂ ਸ਼ਿਵ ਸੈਨਿਕ ਜਿਹੜੇ ਆ ਕਲੈਕਸ਼ਨ ਕਰ ਰਹੇ ਸੀ ਤੇ ਰਸਤੇ ਦੇ ਵਿੱਚ ਕੁਝ ਰਾਹਗੀਰੀਆਂ ਨੇ ਜਾਣ ਕੇ ਧਰਮ ਦੀ ਬੇਅਦਬੀ ਕਰਨ ਦੀ ਕੋਸ਼ਿਸ਼, ਕਿਉਂਕਿ ਤੁਸੀਂ ਦੇਖੋ ਆਏ ਦਿਨ ਕਾਫੀ ਲੰਬੇ ਸਮੇਂ ਤੋਂ ਪੂਰੇ ਪੰਜਾਬ ਦੇ ਵਿੱਚ ਹੀ ਸਾਡੇ ਸਮਾਜ ਦੇ ਨਾਲ ਬੇਅਦਬੀ ਦਾ ਦੌਰ ਚੱਲ ਰਿਹਾ ਆ ਤੇ ਇਹ ਉਸੇ ਕੜੀ ਦੇ ਤਹਿਤ ਫਗਵਾੜੇ ਵਿਖੇ ਸਾਡੇ ਸਮਾਜ ਦੇ ਜਿਹੜੇ ਪੋਸਟਰ ਆ, ਭੋਲੇਨਾਥ ਦੇ ਸਰੂਪ ਆ, ਉਹਨਾਂ ਨੂੰ ਨਾਲੀ ਵਿੱਚ ਸੁੱਟਿਆ ਗਿਆ, ਉਹਨਾਂ ਦੀ ਬੇਅਦਬੀ ਕੀਤੀ ਗਈ, ਜਿਹੜੀ ਕਿ ਪੂਰਾ ਪੰਜਾਬ ਕੀ ਪੂਰਾ ਹਿੰਦੁਸਤਾਨ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗਾ। ਅੱਜ ਅਸੀਂ ਇੱਥੇ ਇਕੱਠੇ ਹੋ ਕੇ ਆਏ ਆ ਤੇ ਐਸਪੀ ਮੈਡਮ ਨੇ ਆਸ਼ਵਾਸਨ ਦਿੱਤਾ ਕਿ 2 ਦਿਨ ਦੇ ਵਿੱਚ ਵਿੱਚ ਅਸੀਂ ਜਿਹੜੇ ਆ ਇਹ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਾਂਗੇ ਤੇ 2 ਦਿਨਾਂ ਬਾਅਦ ਜੇਕਰ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਪੂਰੇ ਪੰਜਾਬ ਤੋਂ ਨੌਜਵਾਨ, ਜਿਹੜਾ ਯੁਵਾ ਨੌਜਵਾਨ ਆ, ਸਨਾਤਨੀ ਨੌਜਵਾਨ ਆ, ਉਹ ਸਾਰੇ ਫਗਵਾੜੇ ਦੀ ਧਰਤੀ ਤੇ ਕੂਚ ਕਰਨਗੇ ਤੇ ਇੱਕ ਵੱਡੇ ਅੰਦੋਲਨ ਵੱਲ ਨੂੰ ਫਗਵਾੜੇ ਤੋਂ ਸ਼ੁਰੂਆਤ ਹੋਏਗੀ।
ਉਧਰ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਸਮੂਹ ਹਿੰਦੂ ਸੰਗਠਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪੁਲਿਸ ਵੱਲੋਂ ਰਾਜੇਸ਼ ਪਲਟਾ ਦੇ ਬਿਆਨਾਂ ਦੇ ਆਧਾਰ ਤੇ 32 ਨੰਬਰ ਅਤੇ 33 ਨੰਬਰ ਪਰਚਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਪੰਜ ਵਿਅਕਤੀਆਂ ਦਾ ਨਾਂ ਸ਼ਾਮਲ ਕੀਤਾ ਹੈ। ਉਨ੍ਹਾਂ ਸਮੂਹ ਹਿੰਦੂ ਸੰਗਠਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪੁਲਿਸ ਆਪਣੇ ਤੌਰ ਤੇ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਜੀ, ਐਫਆਈਆਰ ਰਜਿਸਟਰ ਕੀਤੀਆਂ ਨੇ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜੇ ਇਹਦੇ ਵਿੱਚ ਅਕਿਊਜ਼ਡ ਨੇ ਸਾਡੇ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਔਰ ਜੋ ਵੀ ਔਨ ਰਿਕਾਰਡ ਸਾਡੇ ਕੋਲ ਤਫਤੀਸ਼ ਦੇ ਵਿੱਚ ਅੱਗੇ ਸਾਹਮਣੇ ਆਉਂਦਾ, ਉਹਦੇ ਅਕੋਰਡਿੰਗਲੀ ਲਾਅਫੁਲੀ ਅਸੀਂ ਉਹਨੂੰ ਪ੍ਰੋਸੈਸ 'ਚ ਪਾ ਕੇ ਅਸੀਂ ਕੰਪਲੀਟ ਜਿਹੜਾ ਲੀਗਲ ਇਹਦਾ ਪ੍ਰੋਸੈਸ ਹੈਗਾ, ਕੰਪਲੀਟ ਕਰਾਂਗੇ।
ਮੈਮ, ਹੁਣ ਜਿਹੜੀ ਮੀਟਿੰਗ ਹੋਈ, ਇਹਦੇ ਵਿੱਚ ਕੀ ਯਕੀਨ ਦਿਵਾਇਆ ਜਿਹੜੀ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ?
ਮੈਂ ਉਹੀ ਕਹਿ ਰਹੀ ਹਾਂ ਜੀ ਇਹਨਾਂ ਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਕਰਾਂਗੇ ਤੇ ਜਿਵੇਂ ਜਿਵੇਂ ਤਫਤੀਸ਼ ਦੇ ਵਿੱਚ ਜੋ ਜੋ ਵੀ ਬੰਦਾ ਆਂਦਾ ਹੈ ਜਾਏਗਾ, ਜੋ ਵੀ ਉਹਨੇ ਧਾਰਾ ਉਹਦੇ ਤੇ ਲੱਗਦੀ ਹੋਏਗੀ, ਤਫਤੀਸ਼ ਦੇ ਵਿੱਚ ਜੋ ਰਿਕਾਰਡ ਤੇ ਆਏਗਾ, ਅਸੀਂ ਉਹਦੇ ਹਿਸਾਬ ਨਾਲ ਕਾਰਵਾਈ
ਮੈਡਮ, ਕਿੰਨੇ ਕਿੰਨੇ
ਗੱਲ ਚੱਲ ਰਹੀ ਹੈ ਉਹਦੇ ਬਾਰੇ।
ਮੈਂ ਅਗੇਨ ਉਹੀ ਕਹਿ ਰਹੀ ਹਾਂ ਜੀ, ਅਸੀਂ ਇਹਦੇ ਤੇ ਸਾਰੇ ਐਂਗਲਸ ਤੋਂ ਵਰਕ ਕਰਕੇ ਜਿਵੇਂ ਜਿਵੇਂ ਸਾਡੇ ਕੋਲ ਔਨ ਰਿਕਾਰਡ ਆ ਜਾਏਗਾ, we will take it.
madam, ਕਿੰਨੇ ਕਿੰਨੇ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ?
ਅਸੀਂ ਜੀ ਦੋ FIRs ਕੀਤੀਆਂ ਨੇ ਜੀ। ਇੱਕ FIR number 32 ਹੈ, ਉਹਦੇ ਵਿੱਚ ਆਪਣੇ ਪੰਜ ਅਕਿਊਜ਼ਡ ਹੈਗੇ ਨੇ ਔਰ ਜਿਹੜੀ FIR 33 number ਹੈ, ਉਹਦੇ ਵਿੱਚ ਸਾਡਾ ਇੱਕ ਬਾਈ ਨੇਮ ਹੈ, ਬਾਕੀ ਚਾਰ ਪੰਜ ਅਣਪਛਾਤੇ ਹੈਗੇ ਆ।
ਮੈਮ, ਮੌਕਾ ਅੰਦਰ ਮੀਟਿੰਗ ਹੋਈ, ਉਹਨਾਂ ਨੇ ਕੋਈ ਟਾਈਮ ਪੀਰੀਅਡ ਦਿੱਤਾ ਮੰਗਲਵਾਰ ਤੱਕ ਉਹਦੇ।
ਤੇ ਜੀ, ਮੰਗਲਵਾਰ ਤੱਕ ਇਹਨਾਂ ਨੇ ਵੀ ਕਿਹਾ ਹੈਗਾ ਕਿ ਅਸੀਂ ਉਦੋਂ ਤੱਕ ਬਿਲਕੁਲ ਕੋਈ ਵੀ ਕਿਸੇ ਦਾ, ਬਿਲਕੁਲ ਪੀਸਫੁਲ ਹੀ ਸਾਰਾ ਮਾਹੌਲ ਹੈ। ਐਜ਼ ਆਫ now ਵੀ ਪ੍ਰਸ਼ਾਸਨ ਪੂਰਾ ਇਹਨਾਂ ਨੂੰ ਇੰਗੇਜ ਕੀਤਾ ਹੋਇਆ ਸੀ ਐਂਡ ਜੀ, ਦੇਖੋ, ਇਹੀ ਚੀਜ਼ ਹੈ, ਅਸੀਂ ਇਹਨਾਂ ਨੂੰ ਕਿਹਾ ਸਾਨੂੰ ਕਨਵੇ ਕਰੋ, because ਹਜੇ ਥੋੜਾ ਜਿੰਨਾ ਅਸੀਂ ਇਹਤਿਆਤ ਵਰਤ ਰਹੇ ਹੈਗੇ ਆ।
ਕਲੈਕਸ਼ਨ ਕਰਨੀ ਹੈ ਜੇ ਸਿਕਿਉਰਿਟੀ ਦਵਾਈ ਜਾਓਗੇ ਨਾ?
ਕਿਤੇ ਇਹਨਾਂ ਨੇ ਅਗਰ ਜਾਣਾ ਹੈ ਤਾਂ ਅਸੀਂ ਏਰੀਆਜ਼ ਦੇ ਵਿੱਚ ਪੈਟਰੋਲਿੰਗ ਵਧਾਈ ਹੋਈ ਹੈ ਕੰਪਲੀਟ। ਇੱਥੇ ਅਸੀਂ ਆਪਣੇ ਸਿਕਿਉਰਿਟੀ ਅਰੇਂਜਮੈਂਟਸ ਔਰ ਇਹਨਾਂ ਨੂੰ ਅਸੀਂ ਸਾਰਾ will ensure ਕਿ ਲਾਅ ਐਂਡ ਆਰਡਰ ਮੇਨਟੇਨ ਰਵੇ ਇੱਥੇ ਐਂਡ ਸਾਰਾ ਮਾਹੌਲ ਸ਼ਾਂਤਮਈ ਹੈ।